Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਤੀਜੇ ਦਿਨ ਆਥਣ ਨੂੰ ਝੰਡਾ ਮੱਲਣ ਦੇ ਘਰ ਆ ਕੇ ਆਖ ਗਿਆ ਕਿ ਰਕਮ ਤਿਆਰ ਹੈ। ਉਹ ਅਗਲੇ ਦਿਨ ਸਵੇਰੇ ਹੀ ਮੁਕੰਦੀ ਬਾਣੀਏ ਦੀ ਹੱਟੀ ਉੱਤੇ ਆ ਕੇ ਲਿਖਤ ਕਰਵਾ ਦੇਵੇ ਤੇ ਅੱਠ ਹਜ਼ਾਰ ਖਰਾ ਕਰੇ, ਦੋ ਗਵਾਹ ਵੀ ਲਿਆਵੇ। ਰਾਤ ਨੂੰ ਚੰਦ ਕੁਰ ਤੇ ਮੱਲਣ ਤੀਵੀਂ ਆਦਮੀ ਦੋਵੇਂ ਝੇੜੇ ਕਰਦੇ ਰਹੇ ਕਿ ਜ਼ਮੀਨ ਗਹਿਣੇ ਧਰਨ ਨਾਲ ਕਿੰਨੀ ਬਦਨਾਮੀ ਹੋਵੇਗੀ। ਇਹ ਗੱਲ ਗੁੱਝੀ ਛਿਪੀ ਤਾਂ ਰਹੇਗੀ ਨਹੀਂ, ਇੱਕ ਦਿਨ ਤਾਂ ਲੋਕਾਂ ਨੂੰ ਪਤਾ ਲੱਗ ਹੀ ਜਾਵੇਗਾ। ਲੋਕ ਪਤਾ ਨਹੀਂ ਕੀ ਕੀ ਗੱਲਾਂ ਕਰਨਗੇ, ਕਹਿਣਗੇ ਰਸਾਲਦਾਰ ਕਰਮ ਸਿੰਘ ਦਾ ਨਾਂ ਮਿੱਟੀ ਵਿੱਚ ਮਿਲਾਤਾ ਉਹਦੇ ਮੁੰਡੇ ਨੇ। ਪੁੱਤ ਬਣਾਉਂਦਾ ਹੈ, ਗਵਾਉਂਦਾ ਨਹੀਂ ਹੁੰਦਾ। ਚੰਦ ਕੁਰ ਨੇ ਉਹਦਾ ਦਿਲ ਧਰਾਇਆ, ਉਹ ਝੋਰਾ ਨਾ ਕਰੇ, ਕੁੜੀ ਦਾ ਵਿਆਹ ਵੱਡੀ ਚੀਜ਼ ਹੈ, ਪੈਸਾ ਤਾਂ ਹੱਥਾਂ ਦੀ ਮੈਲ ਹੈ, ਵਾਹਿਗੁਰੂ ਭਲੀ ਕਰੇਗਾ, ਉਹ ਕਮਾਈ ਕਰਨਗੇ ਤੇ ਇਹ ਦੋ ਘੁਮਾਂ ਛੁਡਾ ਲੈਣਗੇ। ਉਹਨਾਂ ਦਾ ਰੱਬ ਵੇਚਿਆ ਹੋਇਆ ਤਾਂ ਨਹੀਂ ਕਿ ਉਹਨਾਂ ਦੀ ਫਰਿਆਦ ਨਹੀਂ ਸੁਣੇਗਾ। ਭੀੜਾਂ ਸੰਘੀੜਾਂ ਤਾਂ ਰਾਜੇ ਰਾਣਿਆਂ ਉੱਤੇ ਵੀ ਪੈਂਦੀਆਂ ਨੇ। ਜ਼ਮੀਨ ਤਾਂ ਜੱਟ ਲਈ ਸੋਨਾ ਹੁੰਦੀ ਹੈ, ਜਦੋਂ ਮਰਜ਼ੀ ਬਣਾ ਲਓ। ਜ਼ਮੀਨ ਜੱਟ ਦੀ ਮਾਂ ਹੁੰਦੀ ਹੈ। ਜੱਟ ਇਹਨੂੰ ਕਿੰਨਾ ਖੱਜਲ ਖੁਆਰ ਕਰੇ, ਇਹ ਫੇਰ ਵੀ ਪੁੱਤ ਉੱਤੇ ਠੰਡਾ ਹੀ ਛਿੜਕਦੀ ਹੈ, ਉਹਨੂੰ ਵਰ ਦਿੰਦੀ ਹੈ। ਜ਼ਮੀਨ ਨੂੰ ਤਾਂ ਬਸ ਵੇਚੇ ਨਾ, ਹੋਰ ਕੁਝ ਕਰੀ ਜਾਵੇ। ਜ਼ਮੀਨ ਹੋਰ ਕਾਹਦੇ ਵਾਸਤੇ? ਮੌਕੇ ਉੱਤੇ ਤਾਂ ਜ਼ਮੀਨ ਹੀ ਕੰਮ ਆਉਂਦੀ ਹੈ। ਜ਼ਮੀਨ ਤਾਂ ਜੱਟ ਦਾ ਧੋਰਾ ਹੈ, ਇਹ ਤਾਂ ਜੱਟ ਦਾ ਵੱਡਾ ਸਹਾਰਾ ਹੈ। ਇਸ ਜ਼ਮੀਨ ਕਰਕੇ ਤਾਂ ਉਹ ਜੱਟ ਹੈ, ਸਾਰੀਆਂ ਕੌਮਾਂ ਦਾ ਸਰਤਾਜ, ਸਭ ਦਾ ਸ਼ਹਿਨਸ਼ਾਹ। ਮੱਲਣ ਆਪ ਵੀ ਦਿਲ ਧਰ ਗਿਆ। ਉਹ ਕਹਿੰਦਾ, ਵੱਡੀ ਕੁੜੀ ਲੱਖੋ ਦੇ ਵਿਆਹ ਵੇਲੇ ਐਨਾ ਖਰਚ ਕੀਤਾ, ਹੁਣ ਮੀਤੋ ਵੇਲੇ ਹੱਥ ਘੁੱਟਣਾ ਤਾਂ ਬੜਾ ਭੈੜਾ ਲੱਗਦਾ ਹੈ। ਉਹੀ ਨੱਕ ਰੱਖਾਂਗੇ, ਮੀਤੋ ਉੱਤੇ ਵੀ ਓਨਾ ਹੀ ਖਰਚ ਕਰਾਂਗੇ। ਸ਼ਰੀਕ ਕੀ ਆਖਣਗੇ ਸਾਲੇ, ਬਈ ਹੁਣ ਦੂਜੀ ਕੁੜੀ ਵੇਲੇ ਫੂਕ ਨਿਕਲ ਗਈ। ਸ਼ਰੀਕਾਂ ਮੂਹਰੇ ਨੀਵਾਂ ਨਹੀਂ ਹੋਣਾ, ਚਾਹੇ ਛਪਰੀ ਦਾ ਕੱਖ ਨਾ ਰਹੇ। ਦੋ ਘੁਮਾਂ ਦਾ ਕੀ ਹੈ, ਤਿੰਨ ਚਾਰ ਸਾਲਾਂ ਵਿੱਚ ਹੀ ਕਮਾਈ ਕਰਕੇ ਛੁਡਾ ਲਵਾਂਗੇ। ਕਿਸੇ ਨੂੰ ਪਤਾ ਤੱਕ ਵੀ ਨਹੀਂ ਲੱਗਣਾ ਕਿ ਜ਼ਮੀਨ ਗਹਿਣੇ ਧਰੀ ਸੀ। ਜਦੋਂ ਵਾਹੁਣੀ ਬੀਜੀ ਆਪਾਂ ਹੀ ਹੈ, ਝੰਡੇ ਨੂੰ ਚੰਗੀ ਫਸਲ ਦੇਵਾਂਗੇ ਤਾਂ ਉਹ ਹੋਰ ਕਿਸੇ ਨੂੰ ਕਿਉਂ ਦੇਵੇਗਾ ਇਹ ਦੋ ਘੁਮਾਂ? ਮੱਲਣ ਨੇ ਇੱਕ ਗੱਲ ਚੰਦ ਕੁਰ ਨਾਲ ਹੋਰ ਵੀ ਸਾਂਝੀ ਕੀਤੀ, ਉਹ ਇਹ ਕਿ ਜੇ ਉਹ ਕੁੜੀਆਂ ਉੱਤੇ ਇੰਨਾ ਖਰਚ ਨਹੀਂ ਕਰੇਗਾ ਤਾਂ ਉਹਨਾਂ ਦੇ ਬਲਕਾਰ ਉੱਤੇ ਕੋਈ ਜੱਟ ਇੰਨਾ ਖਰਚ ਕਿਵੇਂ ਕਰੇਗਾ? ਕੁੜੀਆਂ ਨੂੰ ਜੋ ਦੇਵੇਗਾ ਉਹ ਬਲਕਾਰ ਵੇਲੇ ਠੋਕ ਵਜਾ ਕੇ ਲੈ ਲਵਾਂਗੇ। ਦੂਜੇ ਦਿਨ ਸਵੇਰੇ ਸੰਦੇਹਾਂ ਹੀ ਘਰੀਂ ਜਾ ਕੇ ਮੱਲਣ ਨੇ ਦੋ ਨਜ਼ਦੀਕੀ ਬੰਦੇ ਤਿਆਰ ਕੀਤੇ ਤੇ ਉਹਨਾਂ ਨੂੰ ਮਕੰਦੀ ਦੀ ਹੱਟੀ ਉੱਤੇ ਲੈ ਗਿਆ। ਮਕੰਦੀ ਨੇ ਮੁੰਡਾ ਭੇਜ ਕੇ ਝੰਡੇ ਨੂੰ ਵੀ ਘਰੋਂ ਬੁਲਾ ਲਿਆ। ਹੱਟ ਉੱਤੇ ਇੱਕਾ ਦੁੱਕਾ ਲੋਕ ਆ ਜਾ ਰਹੇ ਸਨ। ਮੱਲਣ ਕਹਿੰਦਾ, ਸੇਠਾ, ਆਪਾਂ ਉੱਤੇ ਚੁਬਾਰੇ ਵਿੱਚ ਨਾ ਵਗ ਜਾਈਏ।
ਪੜਦਾ ਰੱਖ ਲਈਏ, ਇੱਥੇ ਥੱਲੇ ਤਾਂ ਬੱਤੀ ਸੌ ਆਉਂਦਾ ਜਾਂਦਾ।" ਮਕੰਦੀ ਬੋਲਿਆ, "ਹਾਂ, ਲੈ ਬਈ, ਸਿਆਣੀ ਆਖੀ ਤੈਂ ਤਾਂ, ਮੈਂ ਤਾਂ ਆਪ ਖੁਸ਼ ਆਂ ਇਸ ਗੱਲ ਤੇ। ਤੁਸੀਂ ਉੱਤੇ ਚੱਲੋ ਚਾਰੇ ਜਣੇ, ਮੈਂ ਆਉਣਾ ਕਲਮ ਦਵਾਤ ਲੈ ਕੇ ਤੁਹਾਡੇ ਪਿੱਛੇ-ਪਿੱਛੇ।" ਇਹ ਤਿੰਨੇ ਚੁਬਾਰੇ ਦੀਆਂ ਪੌੜੀਆਂ ਚੜ੍ਹਨ ਲੱਗੇ। ਮਕੰਦੀ ਨੇ ਮੁੰਡੇ ਨੂੰ ਕਿਹਾ ਕਿ ਉਹ ਹੁੱਕਾ ਤਾਜ਼ਾ ਕਰ ਲਿਆਵੇ, ਚਿਲਮ ਵਿੱਚ ਨਵਾਂ ਤਮਾਖੂ ਪਾ ਕੇ ਅੱਗ ਵੀ ਧਰ ਲਵੇ। ਝੰਡਾ ਪੌੜੀਆਂ ਹੇਠਾਂ ਮਕੰਦੀ ਕੋਲ ਖੜ੍ਹਾ ਸੀ। ਪੁੱਛਣ ਲੱਗਿਆ, "ਤਿੰਨ ਤਾਂ ਮੈਂ ਲੈ ਆਇਆਂ, ਤੂੰ ਪੰਜ ਕਰ ਲਿਆ ਸੀ?" ਉਹ ਕਹਿੰਦਾ, "ਲੈ ਹੈ ਹੁਣ ਆਪਾਂ ਕਿਤੋਂ ਲੈਣ ਜਾਣਾ? ਤੂੰ ਚੱਲ ਉੱਤੇ, ਮੈਂ ਹੁੱਕਾ ਲੈ ਕੇ ਆਉਣਾ ਤੇ ਘਰੋਂ ਰਕਮ ਵੀ ਚੁੱਕ ਲਿਆਊਂ।" ਝੰਡਾ ਪੌੜੀਆਂ ਚੜ੍ਹ ਗਿਆ। ਥੋੜ੍ਹੀ ਦੇਰ ਬਾਅਦ ਹੀ ਮਕੰਦੀ ਝੰਡੇ ਦੀ ਬਹੀ ਉੱਤੇ ਮੱਲਣ ਦੇ ਦੋ ਕੁਮਾਂ ਟਾਹਲੀ ਵਾਲੇ ਖੇਤ ਨੂੰ ਗਹਿਣੇ ਧਰਨ ਦੀ ਲਿਖਤ ਕਰ ਰਿਹਾ ਸੀ। ਮੱਲਣ ਨੀਵੀਂ ਪਾ ਕੇ ਮੰਜੇ ਉੱਤੇ ਬੈਠਾ ਸੀ। ਗਵਾਹ ਉਹਦੇ ਵੱਲ ਟਿਕਟਿਕੀ ਲਾ ਕੇ ਤਰਸ ਭਰੀਆਂ ਨਜ਼ਰਾਂ ਨਾਲ ਝਾਕੀ ਜਾ ਰਹੇ ਸਨ। ਝੰਡਾ ਚੌੜਾ ਹੋਇਆ ਬੈਠਾ ਸੀ। ਉਹਨੇ ਖੱਦਰ ਦੇ ਕੁੜਤੇ ਦੀ ਅੰਦਰਲੀ ਜੇਬ ਨੂੰ ਬਕਸੂਆ ਲਾ ਕੇ ਉੱਤੋਂ ਦੀ ਸਮੋਸਾ ਸੁੱਟਿਆ ਹੋਇਆ ਸੀ। ਉਹ ਵਾਰ-ਵਾਰ ਦਾੜ੍ਹੀ ਵਿੱਚ ਖੁਰਕ ਕਰਦਾ ਤੇ ਕਣੱਖਾ ਜਿਹਾ ਦੂਜਿਆਂ ਵੱਲ ਝਾਕਦਾ। ਮਕੰਦੀ ਹੁੱਕੇ ਦੀ ਘੁੱਟ ਲੈਂਦਾ ਤੇ ਪਿੱਤਲ ਦੀ ਦਵਾਤ ਵਿੱਚੋਂ ਸਿਆਹੀ ਦਾ ਡੋਬਾ ਲੈ ਕੇ ਕਲਮ ਨਾਲ ਬਹੀ ਉੱਤੇ ਲਿਖਣ ਲੱਗਦਾ। ਅੱਠ ਹਜ਼ਾਰ ਨਕਦ ਦੇ ਦਸ ਰੁਪਏ ਸੈਂਕੜਾ ਵਧਾਰਾ ਲਾ ਕੇ ਅੱਠ ਹਜ਼ਾਰ ਅੱਠ ਸੌ ਦੀ ਲਿਖਤ ਕੀਤੀ ਗਈ। ਖੰਡਾ ਬੰਨੇ ਕੋਲ ਟਾਹਲੀ ਵਾਲੇ ਖੇਤ ਦਾ ਵੇਰਵਾ ਪਾ ਕੇ ਦੋ ਕੁਮਾਂ ਜ਼ਮੀਨ ਗਹਿਣੇ ਲਿਖੀ ਗਈ। ਖੇਤ ਦੇ ਇੱਕ ਪਾਸਿਓਂ ਦੋ ਕੁਮਾਂ। ਪਹਿਲਾਂ ਮੱਲਣ ਨੇ ਅੰਗੂਠਾ ਲਾਇਆ, ਫਿਰ ਗਵਾਹਾਂ ਦੇ ਦੋਵੇਂ ਅੰਗੂਠੇ ਤੇ ਫਿਰ ਝੰਡੇ ਦਾ ਅੰਗੂਠਾ ਵੀ। ਮਕੰਦੀ ਨੇ ਲੇਖਾਕਾਰ ਵਜੋਂ ਆਪਣਾ ਨਾਂ ਪਹਿਲਾਂ ਹੀ ਲਿਖ ਦਿੱਤਾ। ਆਪਣੇ ਵਾਲਾ ਤਿੰਨ ਹਜ਼ਾਰ ਝੰਡੇ ਨੇ ਮਕੰਦੀ ਨੂੰ ਫੜਾ ਦਿੱਤਾ ਤੇ ਫਿਰ ਸੌ-ਸੌ ਦਾ ਇੱਕ-ਇੱਕ ਨੋਟ ਗਿਣ-ਗਿਣ ਅੱਸੀ ਨੋਟ ਮਕੰਦੀ ਨੇ ਮੱਲਣ ਨੂੰ ਫੜਾਏ। ਗਵਾਹ ਅੱਖਾਂ ਪਾੜ-ਪਾੜ ਨੋਟਾਂ ਵੱਲ ਝਾਕੀ ਜਾ ਰਹੇ ਸਨ। ਝੰਡਾ ਮਕੰਦੀ ਦੇ ਨਾਲ-ਨਾਲ ਹੀ ਆਪਣੇ ਹਿਸਾਬ ਅਨੁਸਾਰ ਨੋਟ ਗਿਣਦਾ ਜਾ ਰਿਹਾ ਸੀ। ਮੱਲਣ ਬੇਸੁਰਤ ਜਿਹਾ ਹੋ ਕੇ ਬੈਠਾ ਸੱਜੇ ਹੱਥ ਨਾਲ ਨੋਟ ਫੜਦਾ ਤੇ ਖੱਬੇ ਵਿੱਚ ਉਹਨਾਂ ਨੂੰ ਥਹੀ ਬਣਾਈ ਜਾਂਦਾ। ਆਪਣੇ ਹਿਸਾਬ ਨਾਲ ਮੱਲਣ ਨੇ ਸਾਰੇ ਨੋਟ ਇੱਕ ਵਾਰੀ ਫੇਰ ਗਿਣੇ ਤੇ ਉਹਨਾਂ ਦੀ ਥਹੀ ਬਣਾ ਕੇ ਮਕੰਦੀ ਦੀ ਡੋਰ ਨਾਲ ਉਹਨੂੰ ਬੰਨ੍ਹ ਲਿਆ। ਚਾਦਰੇ ਦੇ ਲੜ ਵਿੱਚ ਵਲੇਟ ਕੇ ਕੱਛ ਵਿੱਚ ਲੈ ਲਈ। ਸਾਰੇ ਹੀ ਪੌੜੀਆਂ ਉਤਰਨ ਲੱਗੇ। ਕਿਸੇ ਵੀ ਚਿਹਰੇ ਉੱਤੇ ਰੌਣਕ ਨਹੀਂ ਸੀ। ਉਹ ਤਿੰਨੇ ਚਲੇ ਗਏ ਤਾਂ ਝੰਡਾ ਤੇ ਮਕੰਦੀ ਅੱਖਾਂ ਵਿੱਚ ਹੀ ਗੁੱਝਾ-ਗੁੱਝਾ ਮੁਸਕਰਾ ਕੇ ਗੱਲਾਂ ਕਰਨ ਲੱਗੇ। ਘਰ ਆ ਕੇ ਮੱਲਣ ਨੇ ਨੋਟਾਂ ਦੀ ਥਹੀ ਚੰਦ ਕੌਰ ਨੂੰ ਫੜਾਈ ਤੇ ਆਖਿਆ ਕਿ ਉਹ ਇਹਨੂੰ ਸੰਦੂਕ ਵਿੱਚ ਕਿਤੇ ਸੰਭਾਲ ਕੇ ਰੱਖ ਦੇਵੇ। ਵਿਆਹ ਨੇੜੇ ਆ ਰਿਹਾ ਸੀ। ਹੁਣ ਤਾਂ ਇਹ ਚੱਲੀ ਹੀ ਜਾਣੇ ਹਨ, ਦਿਨਾਂ ਵਿੱਚ ਹੀ ਮੁੱਕ ਜਾਣਗੇ। ਸੰਦੂਕ ਵਿੱਚ ਪਏ ਨੋਟਾਂ ਨੂੰ ਧਿਆਨ ਨਾਲ ਲਿਆ ਕੇ ਤੀਵੀਂ ਆਦਮੀ ਦੱਬੇ-ਦੱਬੇ ਹੰਕਾਰ ਦੀਆਂ ਗੱਲਾਂ ਕਰਨ ਲੱਗੇ। ਚੰਦ ਕੌਰ ਕਹਿੰਦੀ, "ਹੁਣ ਕਾਸੇ ਦਾ ਫਿਕਰ ਨਹੀਂ, ਸਾਰੇ ਧੰਦੇ ਕਿਉਂਟੇ ਜਾਣਗੇ।" ਮੱਲਣ ਖੁਸ਼ ਖਾਸਾ ਹੱਸਿਆ, "ਕੇਰਾਂ ਤਾਂ ਬੱਲੇ-ਬੱਲੇ ਕਰਾ ਦਿਆਂਗੇ, ਵਿਆਹ ਪੂਰਾ ਚੱਕਵਾਂ ਕਰਨਾ। ਭੈਣ ਮਰਾਉਂਦਾ ਦੇਖੀ ਜਾਊ, ਪਿੱਛੋਂ ਜਿਹੜੀ ਬਣੂ।" ਉਸ ਦਿਨ ਮੱਲਣ ਖੇਤ ਨਹੀਂ ਗਿਆ। ਟਾਹਲੀ ਵਾਲੇ ਖੇਤ ਨੂੰ ਪਾਣੀ ਮਿਲਿਆ ਹੋਇਆ ਸੀ। ਸੀਰੀ ਹੀ ਅੱਧੀ ਰਾਤ ਤੋਂ ਪਾਣੀ ਲਾ ਰਿਹਾ ਸੀ। ਕੱਸੀ ਭਰ ਕੇ ਨਹੀਂ ਆਈ ਸੀ, ਸੋ ਇਸ ਵਾਰ ਪਾਣੀ ਲਾਉਣ ਦਾ ਕੰਮ ਇਕੱਲਾ ਬੰਦਾ ਹੀ ਕਰ ਸਕਦਾ ਸੀ। ਮੱਲਣ ਦੁਪਹਿਰੇ ਜਿਹੇ ਭਾਈ ਰੂਪੇ ਵਾਲੇ ਖੇਤ ਗਿਆ ਸੀ ਤੇ ਕੱਖਾਂ ਦੀ ਭਰੀ ਵੱਢ ਕੇ ਸਿਰ ਉੱਤੇ ਚੁੱਕ ਲਿਆਇਆ ਸੀ। ਆਥਣੇ ਜਿਹੇ ਉਹਦੇ ਨਾਲ ਬਲਕਾਰ ਤੇ ਤੇਜੂ ਦੇ ਦੋਵੇਂ ਮੁੰਡੇ ਚਲੇ ਗਏ ਸਨ। ਉਹ ਵੀ ਨਿੱਕੀਆਂ-ਨਿੱਕੀਆਂ ਭਰੀਆਂ ਚੁੱਕ ਲਿਆਏ ਸਨ ਤੇ ਫਿਰ ਤਿੰਨਾਂ ਜਵਾਕਾਂ ਨੇ ਖੇਡ-ਖੇਡ ਵਿੱਚ ਹੀ ਮਸ਼ੀਨ ਉੱਤੇ ਕੱਖ ਕੁਤਰ ਲਏ ਸਨ ਅਤੇ ਕੰਮ ਮੁੱਕਤਾ ਕੀਤਾ ਸੀ। ਵਿਹੜੇ ਵਿੱਚ ਇੱਧਰ-ਉੱਧਰ ਤੁਰਦਾ ਫਿਰਦਾ ਤੇ ਦਿਮਾਗ ਵਿੱਚ ਕੋਈ ਸਕੀਮਾਂ ਜਿਹੀਆਂ ਬਣਾਉਂਦਾ ਮੱਲਣ ਬੈਠਕ ਵਿੱਚ ਬਾਪੂ ਕੋਲ ਗਿਆ। ਬਾਪੂ ਨੂੰ ਮੀਤੋ ਦੇ ਵਿਆਹ ਬਾਰੇ ਪਤਾ ਸੀ। ਪੁੱਛਣ ਲੱਗਿਆ, "ਮੱਲਣ ਸੁੰ ਭਾਈ, ਮੀਤੋ ਦੇ ਵਿਆਹ 'ਚ ਕਿੰਨੇ ਕੁ ਦਿਨ ਬਾਕੀ ਰਹਿ ਗਏ?" "ਇੱਕ ਮਹੀਨੇ ਤੋਂ ਘੱਟ ਹੀ ਰਹਿ ਗਏ ਦਿਨ ਤਾਂ।" "ਦਿਨ ਕਿਹੜਾ ਆਇਆ ਵਿਆਹ ਤਾਂ।" ਮੱਲਣ ਨੇ ਬੁੜ੍ਹੇ ਕੋਲ ਮੰਜੇ ਉੱਤੇ ਬੈਠਦਿਆਂ ਆਖਿਆ। "ਚੰਗਾ ਕਰੀਂ ਭਾਈ ਵਿਆਹ, ਮੋਕਲਾ ਹੱਥ ਰੱਖੀਂ। ਮਹਿਮਾ ਚਾਹੀਦੀ ਐ ਬੰਦੇ ਦੀ, ਸਭ ਰੰਗ ਭਾਗ ਲੱਗ ਜਾਂਦੇ ਐ ਸਿੱਧੀਆਂ ਨੀਤਾਂ ਨੂੰ।" ਰਸਾਲਦਾਰ ਨੇ ਹੱਲਾਸ਼ੇਰੀ ਦਿੱਤੀ। "ਫਿਕਰ ਨਾ ਕਰ ਬਾਪੂ, ਫੱਟੇ ਚੱਕ ਦਿਆਂਗੇ। ਵਧੀਆ ਵਿਆਹ ਕਰਾਂਗੇ, ਸਾਰੇ ਵਿਆਹ ਚੱਕਵੇਂ ਕਰਾਂਗੇ।" "ਕਿੰਕੂ ਕੀਤਾ ਫੇਰ?" "ਸਿਉਣਾ ਤਾਂ ਲੈ ਲਿਆ, ਸੀਧਾ ਪੱਤਾ ਪੰਜ ਚਾਰ ਦਿਨ ਪਹਿਲਾਂ ਲੈ ਆਵਾਂਗੇ। ਦੋ ਚਾਰ ਦਿਨਾਂ ਤੱਕ ਕੱਪੜਾ ਲੀੜਾ ਲੈਣ ਜਾਣਾ ਹੁਣ। ਸਭ ਹੋ ਜੂ, ਸਾਰਾ ਢਾਂਸ ਬਣਾਇਆ ਹੋਇਆ ਮੇਰਾ। ਲੀੜਾ ਕੱਪੜਾ ਤੇ ਸੀਧਾ ਤਾਂ ਰਾਮਪੁਰਿਓਂ ਈ ਲਿਆਵਾਂਗੇ ਫੇਰ।" "ਹਾਂ, ਰੋਕਦੀ ਲਿਆਵੇਂਗਾ ਕੁੱਲ ਚੀਜ਼।" "ਚੰਗਾ ਭਾਈ, ਚੰਗਾ-ਚੰਗਾ, ਇਹ ਨਾਮਾਜ਼ਾਦੀ ਹੁੰਦੀ ਐ। ਊਂ ਬਹੁਤਾ ਖਰਚ ਵੀ ਨਾ ਕਰੀਂ, ਆਪਦੀ ਸਮੱਸਿਆ ਦੇਖੀਂ, ਲੋਕਾਂ ਦਾ ਮੂੰਹ ਨਹੀਂ ਫੜ ਲੈਣਾ। ਕਿੰਨਾ ਕਰ ਲਈਂ, ਅਗਲੇ ਨੇ ਤਾਂ ਫੇਰ ਵੀ ਨੁਕਸ ਕੱਢਣੇ ਆ, ਸਮਝ ਕਰੀਂ।" "ਨਹੀਂ ਬਾਪੂ, ਸੂਤ ਸਿਰ ਈ ਕਰਾਂਗੇ ਸਾਰਾ ਕੁਛ। ਐਂ ਕੀ ਰੁਪਈਆ ਝਾੜੀ ਲੱਗਦਾ ਐ? ਮਸਾਂ ਤਾਂ ਕਿਤੇ ਪ੍ਰਬੰਧ ਰੁਪਈਆਂ ਦਾ ਕੀਤਾ।" "ਕਿਵੇਂ ਕੀਤਾ ਫੇਰ?" "ਬੱਸ ਕਿਵੇਂ ਕਰ ਲਿਆ, ਕਿਵੇਂ ਨਾ ਕਰ ਲਿਆ, ਸਾਰਾ ਸਰਜੂ। ਵਿਆਜੂ ਪੈਸਾ ਬੇਸ਼ੱਕ ਚੁੱਕ ਲਈਂ, ਬਾਣੀਆ ਤਾਂ ਖੂਹ 'ਚੋਂ ਇੱਟ ਹੁੰਦੀ ਐ, ਬਾਹਰ ਕੋਈ ਗੱਲ ਨਹੀਂ ਨਿਕਲਦੀ। ਜ਼ਮੀਨ ਨਾ ਧਰ ਬੈਠੀਂ ਕਿਤੇ, ਜ਼ਮੀਨ ਗਹਿਣੇ ਧਰਨ ਦਾ ਬਹੁਤ ਵੱਡਾ ਮਿਹਣਾ ਹੁੰਦਾ ਐ।" "ਮਿਹਣਾ ਤਾਂ ਕਾਹਦਾ ਬਾਪੂ, ਜਿਹਦੇ ਜ਼ਮੀਨ ਹੋਊ ਉਹੀ ਗਹਿਣੇ ਧਰੂ, ਨੰਗ ਕੀ ਧਰ ਦੂ ਜਿਹਦੇ ਹੈ ਈ ਨਹੀਂ। ਉਹ ਤਾਂ ਠੀਕ ਐ, ਪਰ..." "ਦੇਖ ਬਾਪੂ, ਦੱਸ ਦਿੰਨਾਂ ਤੈਨੂੰ, ਛੇ ਹਜ਼ਾਰ ਤਾਂ ਵਿਆਜ ਲਿਆ ਮੈਂ ਮੁਕੰਦੀ ਤੋਂ, ਦੋ ਕੁ ਮੈਂ ਝੰਡੇ ਨੂੰ ਦੇ ਤੀ ਅੱਠ ਹਜ਼ਾਰ ਦੀ, ਚੌਦਾਂ ਹਜ਼ਾਰ ਨਾਲ ਸਾਰਾ ਜੰਗ ਟੱਪ ਜੂ।
ਐਨੇ ਬਿਨਾਂ ਸਰਦਾ ਨਹੀਂ ਸੀ? ਹਲਾ, ਜ਼ਮੀਨ ਗਹਿਣੇ ਧਰਤੀ। ਹਾਂ, ਇਹ ਕੋਈ ਮਿਹਣਾ ਨਹੀਂ ਬਾਪੂ, ਦੋ ਸਾਲਾਂ ਨੂੰ ਛੁਡਾ ਲਾਂਗੇ। ਪੈਸਾ ਤਾਂ ਹੱਥ ਦੀ ਮੈਲ ਐ, ਕਮਾਈ ਪੂਰੀ ਕਰਨੀ ਐ ਗਾਹਾਂ ਨੂੰ। ਕਿਹੜੀ ਧਰੀ ਐ, ਭਾਈ ਰੂਪੇ ਵਾਲੀ? ਨਹੀਂ, ਉਧਰੋਂ ਦਿੱਤੀ ਐ, ਟਾਹਲੀ ਵਾਲੇ ਖੇਤੋਂ। ਹਲਾ। ਚੰਗਾ ਭਾਈ। ਤੇ ਫਿਰ ਮੱਲਣ ਵਿਆਹ ਦੀਆਂ ਹੋਰ ਗੱਲਾਂ ਦੱਸਦਾ ਰਿਹਾ। ਬੁੜ੍ਹਾ ਹੁੰਗਾਰਾ ਨਹੀਂ ਭਰਦਾ ਸੀ। ਮੱਲਣ ਕੋਈ ਗੱਲ ਪੁੱਛਦਾ ਤਾਂ ਵੀ ਉਹ ਜਵਾਬ ਨਾ ਦਿੰਦਾ, ਗੁੰਮਸੁੰਮ ਬਣ ਕੇ ਹੀ ਬੈਠ ਗਿਆ। ਜੀਤੋ ਬਾਬੇ ਖਾਤਰ ਰੋਟੀ ਲੈ ਆਈ। ਉਹਨੇ ਲੋਹੇ ਦੀ ਕੁਰਸੀ ਉੱਤੇ ਥਾਲੀ ਰਖਵਾ ਤਾਂ ਲਈ, ਪਰ ਅੱਧੀ ਰੋਟੀ ਖਾ ਕੇ ਹੀ ਜਿਵੇਂ ਉਹ ਰੱਜ ਗਿਆ ਹੋਵੇ। ਆਲੂ ਗੋਭੀ ਦੀ ਭਾਜੀ ਬਹੁਤ ਸਵਾਦ ਬਣੀ ਹੋਈ ਸੀ। ਆਲੂ ਗੋਭੀ ਤਾਂ ਉਹ ਚਾਅ ਕੇ ਖਾਂਦਾ ਹੁੰਦਾ, ਸਗੋਂ ਕਦੇ-ਕਦੇ ਕਹਿ ਕੇ ਆਲੂ ਗੋਭੀ ਬਣਵਾਉਂਦਾ, ਦੋ ਫੁਲਕੇ ਵੱਧ ਖਾ ਜਾਇਆ ਕਰਦਾ। ਅੱਜ ਉਹਨੂੰ ਪਤਾ ਨਹੀਂ ਕੀ ਹੋ ਗਿਆ ਸੀ। ਉਹਨੇ ਗੜਵੀ ਵਿੱਚੋਂ ਪਾਣੀ ਲੈ ਕੇ ਹੱਥ ਧੋ ਲਏ ਤੇ ਕੁਰਲੀ ਕਰ ਲਈ। ਸਮੋਸੇ ਨਾਲ ਹੱਥ ਮੂੰਹ ਪੂੰਝ ਕੇ ਵਾਖਰੂ ਵਾਖਰੂ ਕਰਨ ਲੱਗਿਆ। ਮੰਜੇ ਉੱਤੇ ਪਏ ਪਏ ਉਹਨੂੰ ਯਾਦ ਆਇਆ, ਪੈਨਸ਼ਨ ਆ ਕੇ ਇਹ ਦਸ ਕੁਮਾਂ ਜ਼ਮੀਨ ਉਹਨੇ ਕਿਵੇਂ ਔਖ ਵਿੱਚ ਖਰੀਦੀ। ਫੌਜ ਵਿੱਚ ਜੋੜਿਆ ਸਾਰਾ ਪੈਸਾ ਲਾ ਦਿੱਤਾ ਸੀ, ਘਰ ਦੀ ਬਾਕੀ ਕੁੱਲ ਰਿਣੀ ਚੁਣੀ ਵੀ। ਇਹ ਖੇਤ ਅੱਕ, ਝਾੜ, ਮੱਲਿਆਂ, ਬੂਟਿਆਂ, ਕਿੱਕਰਾਂ, ਜੰਡਾਂ ਤੇ ਫਲਾਹੀਆਂ ਦਾ ਇੱਕ ਜੰਗਲ ਹੀ ਤਾਂ ਸੀ। ਕਿਤੋਂ ਉੱਚੀ ਧਰਤੀ, ਕਿਤੋਂ ਨੀਵੀਂ। ਕਹੀ ਫੜ ਕੇ ਉਹਨੇ ਇੱਕ ਯੁੱਧ ਲੜਿਆ ਸੀ, ਸੰਸਾਰ ਜੰਗ ਵਰਗਾ ਹੀ ਯੁੱਧ। ਦੋ ਸਾਲਾਂ ਵਿੱਚ ਕੁੱਲ ਦਰੱਖਤ ਧਰਤੀ ਵਿੱਚੋਂ ਪੁੱਟ ਦਿੱਤੇ ਸੀ, ਜ਼ਮੀਨ ਪੱਧਰ ਬਣਾ ਦਿੱਤੀ ਸੀ। ਰਸਾਲਦਾਰ ਨੂੰ ਲੱਗ ਰਿਹਾ ਸੀ ਕਿ ਟਾਹਲੀ ਵਾਲੇ ਖੇਤ ਨੂੰ ਇਹ ਦਸ ਕੁਮਾਂ ਧਰਤੀ ਉੱਤੇ ਕਿਵੇਂ ਕਦੇ ਆਪਣੇ ਸਰੀਰ ਵਿੱਚੋਂ ਪੈਦਾ ਕੀਤਾ ਹੋਵੇ। ਉਹਨੇ ਮੁੰਡੇ ਮੱਲਣ ਨੇ ਹੁਣ ਦੋ ਕੁਮਾਂ ਜ਼ਮੀਨ ਗਹਿਣੇ ਧਰ ਕੇ ਜਿਵੇਂ ਉਹਦੇ ਸਰੀਰ ਦੇ ਕਿਸੇ ਅੰਗ ਨੂੰ ਕੱਟ ਦਿੱਤਾ ਹੋਵੇ। ਰਸਾਲਦਾਰ ਦਾ ਜੀਵਨ ਭਰ ਦਾ ਤਜਰਬਾ ਸੀ। ਉਹਨੂੰ ਪਤਾ ਸੀ ਕਿ ਜੱਟ ਦੀ ਇੱਕ ਵਾਰ ਗਹਿਣੇ ਟਿਕੀ ਜ਼ਮੀਨ ਮੁੜ ਕੇ ਕਦੇ ਨਹੀਂ ਛੁੱਟਦੀ। ਜੇ ਜੱਟ ਦੀਆਂ ਲੋੜਾਂ ਮੁੱਕਣ ਤਾਂ ਜ਼ਮੀਨ ਛੁੱਟੇ, ਗਹਿਣੇ ਜ਼ਮੀਨ ਉੱਤੇ ਤਾਂ ਸਗੋਂ ਹੋਰ ਪੈਸਾ ਵਧਣ ਲੱਗਦਾ। ਜਿਉਂ-ਜਿਉਂ ਜੱਟ ਦੀਆਂ ਗਰਜਾਂ ਵਧਦੀਆਂ ਜਾਂਦੀਆਂ ਹਨ, ਗਹਿਣੇ ਦਾ ਪੈਸਾ ਵੀ ਵਧਦਾ ਜਾਂਦਾ ਹੈ। ਗਹਿਣੇ ਵਾਲੀ ਜ਼ਮੀਨ ਦੇ ਨਾਲ ਲੱਗਦੀ ਜ਼ਮੀਨ ਵੀ ਫੇਰ ਗਹਿਣੇ ਟਿਕ ਜਾਂਦੀ ਹੈ। ਰਸਾਲਦਾਰ ਨੂੰ ਪੱਕਾ ਯਕੀਨ ਹੋ ਗਿਆ ਲੱਗਦਾ ਸੀ ਕਿ ਜਿਉਂ-ਜਿਉਂ ਵਰ੍ਹੇ ਬੀਤਦੇ ਜਾਣਗੇ, ਟਾਹਲੀ ਵਾਲਾ ਖੇਤ ਗਹਿਣੇ ਪੈਂਦਾ ਜਾਵੇਗਾ। ਇੱਕ ਦਿਨ ਸਾਰਾ ਖੇਤ ਹੀ ਦੂਜੇ ਦੇ ਢਿੱਡ ਵਿੱਚ ਜਾ ਪਵੇਗਾ ਤੇ ਅਖੀਰ ਇੱਕ ਦਿਨ ਅਜਿਹਾ ਵੀ ਆਵੇਗਾ ਜਦੋਂ ਮੱਲਣ ਇਸ ਦਸ ਕੁਮਾਂ ਨੂੰ ਬੈ ਕਰਕੇ ਸਿਰਫ਼ ਛੇ ਕੁਮਾਂ ਭਾਈ ਰੂਪੇ ਵਾਲੇ ਖੇਤ ਦਾ ਮਾਲਕ ਹੀ ਰਹਿ ਜਾਵੇਗਾ।
ਰਸਾਲਦਾਰ ਨੂੰ ਮਹਿਸੂਸ ਹੋਇਆ ਜਿਵੇਂ ਉਹਦਾ ਖੇਤ ਗਹਿਣੇ ਨਾ ਟਿਕਿਆ ਹੋਵੇ, ਸਗੋਂ ਉਹਦਾ ਆਪਣਾ ਸਰੀਰ ਕਿਸੇ ਡੈਣ ਨੇ ਖਾ ਲਿਆ ਹੋਵੇ। ਰਸਾਲਦਾਰ ਤੋਂ ਸਵੇਰੇ ਉੱਠਿਆ ਨਾ ਗਿਆ। ਜੀਤੋ ਨੇ ਹਾਕਾਂ ਮਾਰੀਆਂ, ਉਹਨੇ ਮਸਾਂ ਹੀ ਅੱਖਾਂ ਖੋਲ੍ਹੀਆਂ, ਨਹੀਂ ਤਾਂ ਪਹਿਲਾਂ ਉਹ ਆਪ ਹੀ ਸਵੇਰੇ-ਸਵੇਰੇ ਜਾਗ ਪੈਂਦਾ, ਜੰਗਲ ਪਾਣੀ ਜਾ ਆਉਂਦਾ, ਦਾਤਣ ਕਰ ਲੈਂਦਾ, ਮੂੰਹ ਹੱਥ ਧੋ ਕੇ ਬਾਣੀ ਪੜ੍ਹਨ ਲੱਗਦਾ। ਐਨੇ ਨੂੰ ਘਰ ਵਿੱਚ ਚਾਹ ਬਣ ਚੁੱਕੀ ਹੁੰਦੀ। ਪਰ ਅੱਜ ਜੀਤੋ ਚਾਹ ਲੈ ਕੇ ਆਈ ਤਾਂ ਉਹ ਉਵੇਂ ਦਾ ਉਵੇਂ ਪਿਆ ਹੋਇਆ ਸੀ, ਬੇਜਾਨ ਜਿਹਾ, ਜਿਵੇਂ ਉਹਦੇ ਸਰੀਰ ਵਿੱਚ ਕੋਈ ਵੀ ਤਾਣ ਨਾ ਰਹਿ ਗਿਆ ਹੋਵੇ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।